ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਮਹਾਨ ਆਤਮਾ, ਪੂਰਨ ਬ੍ਰਹਮ ਗਿਆਨੀ ਸਾਹਿਬ ਬਾਬਾ ਸਿੱਧ ਸਾਹਿਬ ਜੀ, ਤਿਨਾਂ ਦੇ ਪਾਵਨ ਦਰ ਅਸਥਾਨ ਉੱਤੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲੇ ਦੀ ਹਾਜ਼ਰੀ ਭਰ ਰਹੇ ਸਨਮਾਨਯੋਗ ਆਪਾਂ ਬਾਬਾ ਸਿੱਧ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਇੱਥੇ ਆਏ ਹਾਂ। ਸੰਖੇਪ ਜਿਹਾ ਇਤਿਹਾਸ ਤੁਹਾਡੇ ਚਰਨਾਂ ਵਿੱਚ ਰੱਖ ਦਵਾਂ। ਸਾਡੇ ਨੇੜੇ ਇੱਕ ਮਹਾਨ ਘੁੱਗ ਵਸਦਾ ਨਗਰ ਹੈ, ਜਿਸ ਨਗਰ ਨੂੰ ਆਪਾਂ ਗੁਰੂ ਕੀ ਵਡਾਲੀ ਦੇ ਨਾਲ ਯਾਦ ਕਰਦੇ ਹਾਂ। ਇਹ ਵਾਚਣਾ ਪਊਗਾ, ਇਹ ਪੜ੍ਹਨਾ ਪਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਧੰਨ ਧੰਨ ਬਾਬਾ ਸਿੱਧ ਸਾਹਿਬ ਜੀ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਡਾਲੀ ਤੋਂ ਹੁੰਦਿਆਂ ਹੋਇਆਂ ਇੱਥੇ ਕੋਈ ਸਮਾਂ ਠਹਿਰ ਕੇ ਗਏ। ਬਾਬਾ ਜੀ ਕੋਲੋਂ ਜਲ ਪਾਣੀ ਛਕ ਕੇ ਗਏ, ਬਾਬਾ ਜੀ ਨੂੰ ਬਹੁਤ ਸਾਰੇ ਵਰ ਦੇ ਕੇ ਗਏ। ਜੋ ਵੀ ਇੱਥੇ ਮਨੋਭਾਵਨਾ ਦੇ ਨਾਲ ਆਏਗਾ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਫਿਰ ਸੰਗਤ, ਇਲਾਕੇ ਦੀ ਸੰਗਤ ਸਾਰਿਆਂ ਨੇ ਰਲ ਮਿਲ ਕੇ ਇਹ ਜੋੜ ਮੇਲਾ ਮਨਾ ਕੇ ਔਰ ਇੱਥੇ ਤਰੌਸਤੀ ਦਾ ਜਿਹੜਾ ਦਿਹਾੜਾ ਉਹ ਮਨਾਇਆ ਜਾਂਦਾ ਹੈ। ਮੱਸਿਆ ਤੋਂ 2 ਦਿਨ ਪਹਿਲਾਂ ਤਰੌਸਤੀ ਦਾ ਦਿਹਾੜਾ ਮਨਾਇਆ ਜਾਂਦਾ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਵੱਡੀ ਸੰਗਤ ਦੇ ਵਿੱਚ, ਸੰਗਤ ਦੇ ਨਾਲ ਇੱਥੇ ਦਿਹਾੜੇ ਮਨਾਏ ਜਾਂਦੇ ਨੇ। ਗੁਰੂ ਸਾਹਿਬਾਂ ਦੇ ਜਿਹੜੇ ਇਤਿਹਾਸ, ਜਿਹੜੇ ਦਿਹਾੜੇ ਨੇ, ਉਹ ਮਨਾਏ ਜਾਂਦੇ ਨੇ।
ਔਰ ਇਸ ਤੋਂ ਉਪਰੰਤ ਹਰ ਐਤਵਾਰ ਸੁਖਮਨੀ ਸਾਹਿਬ ਦੇ ਅਖੰਡ ਪਾਠ ਹੁੰਦੇ ਨੇ। ਉਹ ਹੋਰ ਵੀ ਜਿਹੜੇ ਦਿਹਾੜੇ ਨੇ, ਉਹ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾਂਦੇ ਨੇ। ਤਰੌਸਤੀ ਦਾ ਦਿਹਾੜਾ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ। ਸੰਗਰਾਂਦ ਵਾਲੇ ਦਿਨ ਕਾਫੀ ਸਮੇਂ ਤੋਂ ਪੁਰਾਤਨ ਚੱਲਿਆ ਆ ਰਿਹਾ ਹੈ ਕਿ ਅਖੰਡ ਪਾਠ ਸਾਹਿਬ ਦੀ ਸੇਵਾ ਚੱਲਦੀ ਹੈ। ਸਾਰੀ ਸੰਗਤ, ਸਮੂਹ ਇਲਾਕਾ ਰਲ ਮਿਲ ਕੇ ਇਹ ਸਥਾਨ ਦੀ ਸੇਵਾ ਕਰਦੇ ਨੇ। ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਦੇ ਮੌਕੇ ਤੇ ਸਾਰੀ ਸੰਗਤ ਨੂੰ ਬਹੁਤ ਵਧਾਈ ਹੋਵੇ। ਬਾਬੇ ਸਾਹਿਬ ਦੇ ਮੇਲੇ ਦੀ ਬਹੁਤ ਬਹੁਤ ਸਾਰੀ ਸੰਗਤ ਨੂੰ ਵਧਾਈ ਹੋਵੇ। ਇਸ ਸਥਾਨ ਤੇ ਇੱਕ ਸਰੋਵਰ ਆ, ਮਹਾਰਾਜ ਨੇ ਜਿਹੜਾ ਲਵਾਇਆ ਵਾ, ਉਹ ਸਰੋਵਰ 'ਚ ਕੋਈ ਵੀ ਦੁਖੀਆ ਦੁੱਖ ਆਪਣਾ ਲੈ ਕੇ ਆਉਂਦਾ, ਪੰਜ ਐਤਵਾਰ ਆਉਂਦਾ, ਉਹਦਾ ਦੁੱਖ ਦੂਰ ਹੋ ਜਾਂਦਾ। ਸੁੱਕਾ ਬੱਚਾ ਹੋਵੇ, ਉਹ ਹਰਿਆ ਹੋ ਜਾਂਦਾ। ਬਹੁਤ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਵਾ। ਤੇ ਇਹ ਬਾਬਾ ਸਿੱਧ ਸਾਹਿਬ ਜੀ ਸਾਡੇ ਪਿੰਡ ਠੱਠਖੜ ਦਾ ਹੋਇਆ, ਬੜੇ ਜੁਗਾਂ ਦੀ ਭਗਤੀ ਸੀ। ਗੁਰੂ ਅਰਜਨ ਦੇਵ ਜੀ ਆਣ ਕੇ ਅਨੇਕਾਂ ਵਰ ਦਿੱਤੇ ਆ। ਤੇ ਇੱਥੇ ਮੇਲਾ ਲੱਗਦਾ ਬੜੀ ਚੜ੍ਹਦੀ ਕਲਾ ਨਾਲ, ਸਾਰੀ ਸੰਗਤ ਇਲਾਕੇ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ, ਤੇ ਸਾਰਿਆਂ ਦਾ ਸਲੂਕ ਸੁਭਾਅ ਇੱਥੇ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।